ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਵਿੰਦਰ ਕੌਰ ਹੈ, ਮੈਂ ਰਾਮਗੜ੍ਹ ਪੁੱਡਾ ਨੂੰ ਬਿਲੋਂਗ ਕਰਦੀ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਭਗਵੰਤ ਮਾਨ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਇੱਕ ਕਾਲ ਕਰਨ ਤੋਂ ਯੋਗਾ ਟੀਚਰ ਸਾਡੇ ਕੋਲ ਭੇਜੇ ਤੇ ਸਾਨੂੰ ਯੋਗਾ ਕਰਨ ਨਾਲ ਬਹੁਤ ਫਾਇਦਾ ਹੋਇਆ ਹੈ। ਮੇਰੇ ਨੂੰ ਸਰਵਾਈਕਲ ਸੀਗਾ, ਮੇਰੀ ਸਰਵਾਈਕਲ ਦੀ ਪ੍ਰੋਬਲਮ ਬਿਲਕੁਲ ਠੀਕ ਹੋ ਗਈ ਹੈ ਤੇ ਬੋਡੀ ਮੇਰੀ ਬਹੁਤ ਸਟਰਕਚਰਲ ਹੋ ਗਈ ਹੈ। ਅਸੀਂ ਯੋਗਾ ਕਰਦੇ, ਸਾਨੂੰ ਯੋਗਾ ਟੀਚਰ ਵੀ ਬਹੁਤ ਅੱਛੇ ਮਿਲੇ ਆ। ਇੱਥੇ ਅਸੀਂ ਸਾਰੇ ਲੇਡੀਜ਼ ਇਕੱਠੇ ਹੁੰਦੇ ਹਾਂ ਤੇ ਇੰਜੋਏ ਕਰਦੇ ਹਾਂ ਤੇ ਯੋਗਾ ਕਰਦੇ ਹਾਂ। ਅਸੀਂ ਭਗਵੰਤ ਮਾਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਫ੍ਰੀ ਵਿੱਚ ਯੋਗਾ ਕਰਵਾਇਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਜੀਤ ਕੌਰ ਹੈ। ਮੈਂ ਵਿਲੇਜ ਰਾਮਗੜ੍ਹ ਭੁੱਡਾ ਤੋਂ ਬਿਲੋਂਗ ਕਰਦੀ ਹਾਂ ਅਤੇ ਯੋਗਾ ਕਲਾਸਿਸ ਕਰ ਰਹੇ ਹਾਂ ਅਸੀਂ। ਸਾਨੂੰ ਬਹੁਤ ਬੈਨੀਫਿਟ ਹੋਇਆ। ਪਹਿਲੇ ਪ੍ਰੋਬਲਮ ਉੱਠਣ ਬੈਠਣ 'ਚ ਕਾਫੀ ਹੁੰਦੀ ਸੀ, ਸਰਵਾਈਕਲ ਦੀ ਸੀ, ਅਤੇ ਹੁਣ ਤਾਂ ਬਿਲਕੁਲ ਠੀਕ ਹੋਣ ਲੱਗ ਗਈ। ਪੰਜ ਮਹੀਨੇ ਤੋਂ ਅਸੀਂ ਕਰ ਰਹੇ ਹਾਂ ਇਹ। ਬਿਲਕੁਲ ਵੀ ਫ੍ਰੀ ਕਲਾਸਿਸ ਹੈ ਜੀ। ਬਹੁਤ ਧੰਨਵਾਦ ਹੈ। ਹੁਣ ਸਾਡੇ ਸਰੀਰ ਵੀ, ਪਹਿਲੇ ਘੁਟਨੇ ਤੋਂ ਉੱਠਣਾ ਬੈਠਣਾ ਬਹੁਤ ਪ੍ਰੋਬਲਮ ਸੀ, ਹੁਣ ਬਿਲਕੁਲ ਸਹੀ ਹੋ ਗਿਆ ਸਾਨੂੰ। ਸੀਐਮ ਸਾਹਿਬ ਦਾ ਬਹੁਤ ਬਹੁਤ thank you ਜੀ।
ਮੈਂ ਮਨਜੀਤ ਕੌਰ, ਪਿੰਡ ਰਾਮਗੜ੍ਹ ਭੁੱਡਾ ਤੋਂ ਬੋਲ ਰਹੀ ਹਾਂ ਜੀ। ਮੈਂ ਸੀ ਐਮ ਡੀ ਯੋਗਾ ਦਾ ਬਹੁਤ ਧੰਨਵਾਦ ਕਰਦੀ ਹਾਂ ਜੀ। ਅ, ਸਾਨੂੰ ਇਸ ਯੋਗਾ ਤੋਂ ਬਹੁਤ ਫਾਇਦਾ ਮਿਲਿਆ ਜੀ। ਜਦ ਕਿ ਮੈਂ ਬਹੁਤ ਦਵਾਈ ਖਾਂਦੀ ਸੀ, ਥਾਇਰਾਇਡ ਸੀ ਮੈਨੂੰ, ਮੈਨੂੰ ਉਹਦੇ 'ਚ ਵੀ ਫਾਇਦਾ ਮਿਲਿਆ। ਮੇਰੀ ਰਿਪੋਰਟ ਕਦੇ ਸਹੀ ਨਹੀਂ ਆਉਂਦੀ ਸੀ ਤੇ ਹੁਣ ਮੇਰੀ ਰਿਪੋਰਟ ਵੀ ਬਿਲਕੁਲ ਸਹੀ ਆਈ ਹੈ ਜੀ, ਨੋਰਮਲ ਆਈ ਹੈ। ਮੈਨੂੰ ਬਹੁਤ ਖੁਸ਼ੀ ਹੋਈ ਹੈ ਜੀ। ਤੇ ਮੈਂ ਸੀਐਮ ਭਗਵੰਤ ਮਾਨ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਫ੍ਰੀ ਯੋਗਾ ਸਾਡੇ ਤੱਕ ਪਹੁੰਚਾਇਆ ਜੀ, ਕਿਉਂਕਿ ਸਾਡੇ ਪਿੰਡ 'ਚ ਆਉਂਦੇ ਆ, ਬਾਹਰ ਅਸੀਂ ਜਾ ਨਹੀਂ ਸਕਦੇ ਸੀ ਤੇ ਫ੍ਰੀ 'ਚ ਸਿਖਾ ਰਹੇ ਆ ਜੀ। ਪੈਸੇ ਅਸੀਂ ਨਹੀਂ ਜ਼ਿਆਦਾ ਦੇ ਸਕਦੇ ਸੀ, ਇਸ ਕਰਕੇ ਬਹੁਤ ਬਹੁਤ ਧੰਨਵਾਦ ਹੈ ਜੀ, ਇੰਨਾ ਫਾਇਦਾ ਹੋਇਆ ਜੀ।